ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਪੂਰੇ ਸ਼ਹਿਰ Mansa ਦੇ ਵਿੱਚ ਮੀਂਹ ਕਰਕੇ ਬੁਰਾ ਹਾਲ ਹੈ। ਜੇ ਮੀਂਹ ਨਾ ਹੁੰਦਾ ਤਾਂ ਵੀ ਬੁਰਾ ਹਾਲ ਹੀ ਹੈ, ਬਟ ਇਹ ਐ ਵੀ ਥੋੜ੍ਹਾ ਜਿਹਾ ਜ਼ਿਆਦਾ ਦੀਂਦਾ ਬੁਰਾ ਹਾਲ, ਕਨਫਰਮ ਹੋ ਜਾਂਦਾ ਵੀ ਦੇਖੋ ਇੱਥੇ ਇੱਥੇ ਟੋਏ ਨੇ ਆਏ ਆ, ਹੈ ਨਾ। ਅਤੇ ਆਪਾਂ ਨੂੰ ਇਹ ਲੱਗ ਰਹੇ ਨੇ ਬੁਰੇ। ਤੁਸੀਂ ਕਹਿੰਦੇ ਹੋ ਵੀ ਆਪਾਂ ਨੂੰ ਵੀ ਆਮ ਆਦਮੀ ਪਾਰਟੀ ਕੰਮ ਨਹੀਂ ਕਰਦੀ, ਆਪਾਂ ਨੂੰ ਇਹ ਟੋਏ ਬੁਰੇ ਲੱਗ ਰਹੇ ਨੇ, ਪਰ ਭਰਾਵੋ ਇਹ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ। ਤੁਸੀਂ ਗੱਲ ਨੂੰ ਸਮਝੋ। ਪੰਜ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਨੇ ਆਪਾਂ ਨੂੰ ਵਾਅਦਾ ਕਰਿਆ ਸੀ ਵੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਰੰਗਲਾ ਪੰਜਾਬ 'ਤੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀਆਂ ਗੱਲਾਂ ਕਰਦੇ ਸੀ, ਹੁਣ ਉਹ ਆਪਾਂ ਨੂੰ ਫਿਰ ਪਿੱਛੇ ਲੈ ਕੇ ਜਾ ਰਹੇ ਨੇ। ਹੁਣ ਮਤਲਬ ਮੰਨ ਕੇ ਚੱਲੋ ਵੀ ਇਹੋ ਜਿਹੀਆਂ ਸੜਕਾਂ ਨੱਬੇ ਦੇ ਦਹਾਕੇ 'ਚ, ਪਚਾਨਵੇਂ ਛਿਆਨਵੇਂ 'ਚ ਜਦੋਂ ਮੇਰੀ ਸੁਰਤ ਆਈ ਮੈਂ ਦੇਖੀਆਂ ਨੇ, ਮੀਂਹ ਪੈਣ ਵੇਲੇ ਐਂ ਸੜਕਾਂ ਹੋ ਜਾਂਦੀਆਂ ਸੀਗੀਆਂ। ਹੁਣ ਬਸ ਟਰੈਫਿਕ ਜ਼ਿਆਦਾ ਹੈ, ਉਦੋਂ ਟਰੈਫਿਕ ਹੈ ਨਹੀਂ ਸੀ। ਹੁਣ ਜਿਸ ਹਿਸਾਬ 'ਤੇ ਪੰਜਾਬ ਸਰਕਾਰ ਆਪਾਂ ਨੂੰ ਸਹੂਲਤਾਂ ਫਰੀ ਦੇ ਰਹੀ ਹੈ, ਐਂਡ ਫੰਡ ਪੰਜਾਬ ਦਾ ਦਿਵਾਲਾ ਨਿਕਲੂ, ਉਹ ਕਰਜ਼ਾ ਆਪਣੇ 'ਤੇ ਉੱਤੇ ਜਿਹੜੀ ਆਪਾਂ ਕਾਰਾਂ ਕੂਰਾਂ ਚੱਕੀ ਫਿਰਦੇ ਇਹ ਵੀ ਆਪਾਂ ਨੂੰ ਵੇਚਣੀਆਂ ਪੈਣਗੀਆਂ, ਮੁੜ ਫੁੜ ਆਪਾਂ ਸਾਈਕਲਾਂ 'ਤੇ ਆ ਜਾਂਗੇ। ਠੀਕ ਹੈ, ਉਹ ਦੌਰ ਵੀ ਉਹ ਵੀ ਉਹਨਾਂ ਨੇ ਪ੍ਰੋਸੈਸ ਦੇ ਵਿੱਚ ਪਾ ਰੱਖਿਆ। ਅਤੇ ਤਾਂ ਜਿਹੜਾ ਆਪਣਾ ਸੀਵਰੇਜ ਦਾ ਆਪਾਂ ਰੋਜ਼ ਰੌਲਾ ਪਾਉਂਦੇ ਹਾਂ, Mansa ਬੁਰਾ ਹਾਲ ਹੈ ਜੀ, ਥਿਮਕਾ ਹਾਲ ਹੈ। ਉਹ ਭਰਾਵੋ ਪਹਿਲਾਂ ਵਾਲੇ ਸਮੇਂ 'ਚ ਕਿਹੜੇ ਤੁਹਾਡੇ ਸੀਵਰੇਜ ਹੁੰਦੇ ਸੀ? ਪੰਜਾਬ ਸਰਕਾਰ ਦੇ ਮੁਤਾਬਕ, ਕਿਉਂਕਿ ਆਪਾਂ ਨੂੰ ਉਹ ਲੈ ਕੇ ਜਾ ਰਹੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ, ਤਾਂ ਸੀਵਰੇਜ ਬਲੋਕ ਕਰਨੇ ਆ, ਬੰਦ ਕਰਨੇ ਆ ਉਹਨਾਂ ਨੇ। ਉਦੋਂ ਕਿਹੜਾ ਸੀਵਰੇਜ ਸੀ? ਆਪਾਂ ਕਿ ਜਦੋਂ ਜਾਣਾ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਵੇਲੇ ਦੀਆਂ ਗੱਲਾਂ 'ਚ ਹੈ। ਫਿਰ ਆਪਾਂ ਨੂੰ ਬਈ ਇਹ ਜਿਹੜੀ ਟ੍ਰਾਂਜੈਕਸ਼ਨ 'ਚੋਂ ਗੁਜ਼ਰ ਰਹੇ ਹਾਂ, ਆਪਾਂ ਨੂੰ ਥੋੜ੍ਹਾ ਮੋਟਾ ਤਕਲੀਫ ਤਾਂ ਭਾਈ ਮਾ ਲੋਕੋ ਝੱਲਣੀ ਪਊ। ਪੰਜਾਬ ਦੇ ਲੋਕੋ, Mansa ਦੇ ਲੋਕੋ, ਤੁਸੀਂ ਤਾਂ ਉਹੀ ਰੌਲਾ ਪਾ ਕੇ ਧਰਨੇ ਲਾ ਲੈਂਦੇ ਹੋ। ਬਾਕੀ ਭਰਾਵੋ, ਜਦੋਂ ਆਪਾਂ ਕਿਸੇ ਮਸਖਰੇ ਨੂੰ ਮੁੱਖ ਮੰਤਰੀ ਬਣਾਵਾਂਗੇ ਤਾਂ ਉਹਦੇ ਪੱਲੇ ਤਾਂ ਸਿਰਫ ਗੱਲਾਂ ਦਾ ਕੜਾਹ ਹੀ ਹੁੰਦਾ, ਕੰਮ ਕੁੰਮ ਨਹੀਂ ਉਹਨਾਂ ਕੋਲੇ ਹੁੰਦਾ। ਜਿਵੇਂ ਉਹ ਜੰਗਲ 'ਚ ਬਾਂਦਰ ਨੂੰ ਬਣਾ ਲਿਆ ਸੀ, ਬਾਂਦਰ ਕਹਿੰਦਾ ਵੀ ਦੇਖ ਆਪਾਂ ਤਾਂ ਟਪੂਸੀਆਂ ਮਾਰਨੇ ਜਾਣਦੇ ਹਾਂ, ਟਪੂਸੀਆਂ 'ਚ ਕਮੀ ਆ ਤਾਂ ਦੱਸੋ। ਉਹੀ ਗੱਲ ਇਹਦੀ ਹੈ, ਭਗਵੰਤ ਮਾਨ ਦੀ ਹੈ, ਉਹ ਚੁਟਕਲੇ ਸੁਣਾਈ ਜਾਂਦਾ। ਹੁਣ ਇਕੱਲੇ ਚੁਟਕਲਿਆਂ ਨਾਲ ਹੀ ਕੰਮ ਸਾਰੋ ਭਾਈ, ਕੰਮ ਕੁੰਮ ਤਾਂ ਹੁਣ ਅਗਲੀ ਵਾਰ ਦੇਖੋ ਕੀ ਬਣਦਾ। ਸਤਿ ਸ਼੍ਰੀ ਅਕਾਲ।